ਸਭ ਤੋਂ ਪਹਿਲਾਂ ਸਾਰੇ ਹੀ ਪ੍ਰੈਸ ਦਾ ਧੰਨਵਾਦ, ਸਾਰੇ ਮੀਡੀਆ ਦਾ ਧੰਨਵਾਦ। ਦੋ ਮਹੀਨੇ ਜ ਚੱਲਿਆ ਪ੍ਰੋਸੈਸ election ਦਾ, ਉਹਦੇ 'ਚ ਤੁਸੀਂ ਬੜਾ ਸਾਥ ਦਿੱਤਾ। ਸਾਰੇ ਸਮੁੱਚੇ ਮੀਡੀਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ ਆ ਨਹੀਂ ਸਕੇ ਅੱਜ, ਉਹਨਾਂ ਦਾ ਵੀ ਧੰਨਵਾਦ। ਅੱਜ ਆਪਾਂ ਇਕੱਠੇ ਹੋਏ ਹਾਂ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ। ਮੇਰਾ ਕੋਈ ਲਫ਼ਜ਼ ਨਹੀਂ, ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ, ਬਾਬਾ ਫਰੀਦ ਜੀ ਦੀ ਨਗਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਵਿੱਚ ਦੀਨਾ ਕਾਂਗੜ ਵੀ ਆਉਂਦਾ ਹੈ, ਗੁਰੂ ਸਾਹਿਬਾਨ ਖੁਦ ਤਸ਼ਰੀਫ ਲਿਆਏ। ਉਸ ਧਰਤੀ 'ਤੇ ਮੈਂ ਜਿਸ ਵੀ ਸ਼ਕਲ 'ਚ ਗਿਆ ਮੈਨੂੰ ਚੰਗਾ ਲੱਗਾ। ਇਹ ਗੁਨਾਹਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ-ਅਲੱਗ ਮੁਕੱਦਸ ਜਗ੍ਹਾਵਾਂ 'ਤੇ, ਸਾਧੂ ਸੰਤਾਂ ਨੂੰ ਵੀ ਮਿਲਦਾ ਸੀ, ਸੰਗਤ ਨੂੰ ਵੀ ਮਿਲਦਾ ਸੀ। ਸਾਰੀ ਜਨਤਾ ਦਾ, ਫਰੀਦਕੋਟ ਦੀ ਜਨਤਾ ਦਾ, ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿ ਦਿਲੋਂ ਰੂਹਾਨੀ ਤੌਰ 'ਤੇ ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਵਾਂਗਾ। ਜਿੰਨੀ ਦੇਰ ਮੈਂ ਜ਼ਿੰਦਾ ਤੁਹਾਡਾ ਸ਼ੁਕਰਗੁਜ਼ਾਰ ਰਵਾਂਗਾ। ਤੁਸੀਂ ਬਹੁਤ ਪਿਆਰ ਦਿੱਤਾ। ਬੀਜੇਪੀ ਦੇ ਸਾਰੇ ਵਰਕਰ ਸਾਹਿਬਾਨ ਦਾ, ਦੋਨੇ ਜ਼ਿਲ੍ਹਾ ਅਧਿਅਕਸ਼ਾਂ ਦਾ, ਕਨਵੀਨਰਸ ਦਾ, ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ, ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦੀ ਹਾਂ। ਬਹੁਤ ਬਹੁਤ ਸ਼ੁਕਰੀਆ, ਬੜਾ ਪਿਆਰ ਮਿਲਿਆ, ਅਥਾਹ ਪਿਆਰ ਮਿਲਿਆ। ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ। ਜਦੋਂ ਤੁਸੀਂ ਯਾਦ ਕਰੋਗੇ ਦੁੱਖ ਵਿੱਚ ਸੁੱਖ ਵਿੱਚ, ਦੁੱਖ ਤਾਂ ਤੁਹਾਡੇ ਹਿੱਸੇ ਆਵੇ ਨਾ, ਸੁੱਖ ਵਿੱਚ ਤੁਸੀਂ ਬੁਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ। ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਹਾਂ, ਮੇਰਾ ਫਰਜ਼ ਹੈ।
ਹੰਸ ਜੀ, ਤੁਸੀਂ ਵੋਟਰਾਂ ਦਾ ਧੰਨਵਾਦ ਕਰ ਦਿੱਤਾ, ਠੀਕ ਹੈ ਜੀ।
ਹਾਂਜੀ,
ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੀ ਮੰਨਦੇ ਹੋ?
ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ। ਮੈਨੂੰ ਮੈਨੂੰ ਸਿਰਫ ਇੰਨਾ ਯਾਦ ਹੈ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ। ਹਾਰ ਦਾ ਕੀ ਕਾਰਨ ਆ, ਇਹ ਸਾਰੀ ਪਾਰਟੀ ਦੇ ਵਰਕਰ ਸਾਹਿਬਾਨ, ਬਾਕੀ ਸਾਰੇ ਅਹੁਦੇਦਾਰ, ਸੰਗਠਨ ਸਾਰਾ ਬੈਠੇਗਾ, ਉਹ ਚਿੰਤਨ ਕਰੇਗਾ। ਮੈਨੂੰ ਤਾਂ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ, ਬਹੁਤ ਜ਼ਿਆਦਾ ਨਿਰੋਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਹਾਂ, ਮੈਨੂੰ ਵਾਂਝਾ ਹੀ ਰਹਿ ਗਿਆ, ਮੈਂ ਮੈਂ ਨਹੀਂ ਸਿੱਖ ਸਕਿਆ। ਲੇਕਿਨ ਮੈਨੂੰ ਇੰਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ, ਸੱਚ ਬੋਲਦਾ ਹਾਂ। ਜਿੰਨੇ ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਆ, ਇੱਕ ਲੱਖ ਪੱਚੀ ਹਜ਼ਾਰ ਲੋਕ ਥੋੜ੍ਹੇ ਨਹੀਂ ਹੁੰਦੇ। ਉਹਨਾਂ ਦਾ ਮੈਂ ਧੰਨਵਾਦ ਆ, ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦੀ ਹਾਂ ਮੈਂ।
ਤੁਹਾਡੇ ਤੇ ਹਮਲਾ ਵੀ ਹੋਇਆ, ਹਮਲੇ ਦਾ ਕਾਰਨ ਕੀ ਸੀਗਾ?
ਜੋ ਵੀ ਕਾਰਨ ਸੀਗਾ, ਮੈਂ ਬੁਰੇ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ। election ਓਵਰ ਹੋ ਗਿਆ, ਇਹਨੂੰ ਮੈਚ ਸਮਝੋ। ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤੱਤਾ ਹੋ ਜਾਂਦਾ ਬੰਦਾ। ਕੋਈ ਮੇਰੇ ਤੇ ਗਿਲਾ ਹੋਏਗਾ, ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ, ਜਿਸ ਵਜ੍ਹਾ ਨਾਲ ਵੀ ਮੈਂ ਤ- ਇੰਨੀ ਤਕਲੀਫ ਕੱਟੀ ਆ। ਜਦੋਂ ਦਾ ਮੈਂ ਜੰਮਿਆ, ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ। ਲੇਕਿਨ ਮੈਂ ਅ, ਹੁਣ ਇਹ ਕਹਾਂਗਾ ਕਿ election is over. ਤੁਸੀਂ ਵੀ ਡਿਲੀਟ ਕਰ ਦਿਓ, ਮੈਂ ਤਾਂ ਆਟੋ ਡਿਲੀਟ ਤੇ ਹੀ ਲੱਗਾ ਹੋਇਆ। ਤੁਸੀਂ ਡਿਲੀਟ ਜ਼ਰੂਰ ਕਰ ਦਿਓ, ਮੇਰੀ ਹੱਥ ਜੋੜ ਕੇ ਬੇਨਤੀ ਆ, ਜੇ ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ।
ਦਿੱਲੀ ਦੀ ਜਿੱਤ।
ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਹੀ ਡਿਲੀਟ ਕਰ ਦਿੰਦਾ। ਮੇਰਾ ਪਿਆਰ ਲਈ ਜਨਮ ਹੋਇਆ, ਪਿਆਰ ਹੀ ਵੰਡਦਾ ਰਵਾਂਗਾ।
ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਐਲੀਗੇਸ਼ਨ ਲਗਾਏ ਜਾ ਰਹੇ ਸੀ, ਇੱਥੇ ਤੱਕ ਕਿ election ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ, ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਜਾਵੇ।
ਹਾਂਜੀ, ਆਪੋਜੀਸ਼ਨਸ ਦਾ ਅਹ, ਉਹ ਜਦੋਂ election ਚੱਲ ਰਿਹਾ ਹੁੰਦਾ, ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਗੋਈ ਹੁੰਦੀ ਆ। ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ election ਲੜਿਆ, ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ 'ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ। ਮੇਰਾ ਖਿਆਲ ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ, ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ। ਇਸ ਕਰਕੇ ਇਸ election ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ, ਉਹਦੇ ਬਾਰੇ ਬਹੁਤ ਇਲਜ਼ਾਮ ਗੋਈ ਕਰਦਾ, ਇਹ 'ਚ ਆਹ ਨੁਕਸ ਹੈ, ਇੱਕ ਆਹ ਨੁਕਸ ਹੈ, ਆਪਣੇ ਗੁਣ ਦੱਸਣੇ ਹੁੰਦੇ ਆ। ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ, ਕੰਮ ਕੀ ਕਰਨੇ ਦੱਸਿਆ ਦੱਸਿਆ, ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ।
ਇੱਕ ਸਰ, ਬਿਕਰਮਜੀਤ ਸਿੰਘ ਮਜੀਠੀਆ ਨਾਲ ਤੁਹਾਡਾ ਗੁੱਸਾ ਗਿਲਾ ਕਿਸ ਕਾਰਨ ਸੀਗਾ?
ਉਹ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ election ਕਮਿਸ਼ਨ ਨੂੰ ਕਿ ਇਹ ਕਰ ਦਿਓ। ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਭਲਾ ਕਹਿੰਦੇ ਆ, ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ। ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ ਦਸ ਬਾਰਾਂ ਸਾਲ ਦਿੱਤੇ ਆ, ਕੋਈ ਦਸ ਮਿੰਟ ਵੀ ਦੇ ਦੇਵੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਕੁਝ ਨਹੀਂ ਲਿਆ, ਤੁਹਾਨੂੰ ਦਿੱਤਾ ਹੀ ਆ। ਕਮ ਸੇ ਕਮ ਤੁਸੀਂ ਤਾਂ ਨਾ ਮੈਨੂੰ ਇਦਾਂ ਦਾ ਬਿਹੇਵ ਕਰੋ। ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ।
ਅਗਲਾ ਸਫ਼ਰ ਤੁਹਾਡਾ ਕਿੱਧਰ ਦਾ?
ਹਾਂਜੀ,
ਅਗਲਾ ਸਫ਼ਰ ਕਿੱਧਰ ਦਾ, ਕਦਮ ਤੁਹਾਡਾ ਅਗਲਾ ਕਿੱਧਰ ਦਾ ਰਾਜਨੀਤੀ ਦਾ?
ਅਗਲਾ ਹੁਣ ਦਿੱਲੀ ਨੂੰ ਜਾਵਾਂਗੇ। ਆਪਣੇ ਮਾਣਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਭਾਈ ਮੋਦੀ ਸਾਹਿਬ ਤੀਜੀ ਵਾਰੀ ਹੈਟ੍ਰਿਕ ਲਾ ਰਿਹਾ ਹੈ, ਪ੍ਰਾਈਮ ਮਿਨਿਸਟਰ ਸ਼ਾਨੋ ਸ਼ੌਕਤ ਨਾਲ ਬਣ ਰਿਹਾ। ਦਿੱਲੀ ਜਾਵਾਂਗਾ ਮੈਂ, ਬਾਕੀ ਜੋ ਮਾਲਕ ਦੇ ਹੱਥ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਕਿ ਅਬ ਕੀ ਬਾਰ ਚਾਰ ਸੌ ਕੇ ਪਾਰ, ਮਗਰ ਉਹ ਦੇਖਣ ਨੂੰ ਨਹੀਂ ਮਿਲਿਆ।
ਹਾਂਜੀ, ਕੋਈ ਗੱਲ ਨਹੀਂ, ਬੰਦੇ ਦਾ ਕੰਮ ਹੈ ਹੌਸਲਾ ਵਧਾਉਣਾ। ਉਹਨਾਂ ਨੇ ਹੌਸਲਾ ਵਧਾਉਣ ਲਈ ਵਰਕਰਸ ਦਾ ਕਿਹਾ ਸੀ। ਸਰਕਾਰ ਤਾਂ ਬਣ ਹੀ ਰਹੀ ਹੈ ਨਾ, ਔਰ ਸ਼ਾਨੋ ਸ਼ੌਕਤ ਨਾਲ ਬਣ ਰਹੀ ਹੈ।
ਪੰਜਾਬ 'ਚ ਜਿਹੜਾ ਜਲੰਧਰ ਦਾ ਵੀ ਵੋਟ ਬੈਂਕ ਤੁਹਾਡਾ ਕਾਫੀ ਵਧਿਆ,
ਮਗਰ ਉਹਨਾਂ
ਹਾਂਜੀ ਹਾਂਜੀ, ਸਾਰੇ ਪੰਜਾਬ 'ਚ ਹੀ ਵਧਿਆ ਜੀ ਵੋਟ ਬੈਂਕ।
ਇਹਦੇ ਬਾਰੇ ਤੁਸੀਂ?
ਇਹਦਾ ਮਤਲਬ ਫਿਊਚਰ ਬੀਜੇਪੀ ਲਈ ਬਹੁਤ ਅੱਛਾ ਹੈ।
ਉਹਨਾਂ ਨੇ ਨਾਰਾ ਦਿੱਤਾ ਹੀ ਜੋ ਰਾਮ ਕੋ ਲਾਏ हैं हम उनको ਲਾਏਂਗੇ।
ਮਗਰ ਉੱਥੋਂ ਵੀ ਬੀਜੇਪੀ ਨੂੰ ਬਾਹਰ ਕਰ ਦਿੱਤਾ।
ਕਿੱਥੋਂ?
ਅਯੋਧਿਆ ਤੋਂ।
ਅਯੋਧਿਆ ਵਿੱਚ ਵੀ ਜਿਸ ਤਰੀਕੇ ਨਾਲ ਵੀ ਆਪਣੇ ਸਾਰੀ ਸੀਟਾਂ ਤੋਂ ਹਾਰ।
ਅਯੋਧਿਆ ਤੋਂ ਹਾਰੀ ਹੈ ਬੀਜੇਪੀ।
ਅੱਛਾ, ਇਹ ਦੇਖ ਲਓ, ਬੜੀ ਹੈਰਾਨੀ ਦੀ ਗੱਲ ਹੈ।
ਹਾਂਜੀ, ਉਸ ਸ਼ਹਿਰ ਦੇ ਵਿੱਚ ਜਿੱਥੇ ਰਾਮ ਸਰੂਪ ਮੂਰਤੀ ਲਾਈ ਹੈ।
ਹਾਂ, ਹੈਰਾਨੀ ਦੀ ਗੱਲ ਹੈ ਇਹ ਮੇਰੇ ਲਈ, ਮੈਨੂੰ ਨਹੀਂ ਸੀ ਪਤਾ। ਇਹ ਹੈਰਾਨੀ ਦੀ ਗੱਲ ਹੈ ਕਿ ਅਯੋਧਿਆ 'ਚੋਂ ਵੀ ਬੰਦਾ ਹਾਰ ਗਿਆ, ਤੇ ਇਹਦਾ ਮਤਲਬ ਰਾਮ ਜਾਣੇ ਹੁਣ।
ਤੇ ਤੁਹਾਨੂੰ ਤੁਹਾਨੂੰ ਲੱਗਦਾ ਬੀਜੇਪੀ ਤੇ ਅਕਾਲੀ ਦਲ ਅਲਾਈਅੰਸ ਹੋਣ ਤੇ ਛੇ ਸੀਟਾਂ ਮਿਲ ਸਕਦੀਆਂ ਸੀਗੀਆਂ?
ਹਾਂ, ਜੇ ਕੋਈ ਦੋਸਤ ਆਪਸ ਵਿੱਚ ਜਾਂ ਭੈਣ ਭਰਾ ਅਲੱਗ-ਅਲੱਗ ਹੁੰਦੇ ਆ, ਨੁਕਸਾਨ ਤਾਂ ਹੁੰਦਾ ਹੀ ਆ। ਜੇ ਸੱਚੀ ਮੁਹੱਬਤ ਸੀ ਤੇ ਰੀਯੂਨੀਅਨ ਹੋ ਜਾਣੀ ਚਾਹੀਦੀ ਸੀ, ਜੇ ਮਤਲਬੀ ਯਾਰੀ ਸੀ ਤੇ ਉਹਦੇ ਨਾਲੋਂ ਟੁੱਟ ਗਈ ਚੰਗੀ ਹੈ।
ਆ
ਹੰਸ ਜੀ, ਅ, ਤੁਸੀਂ ਕੀ ਕਾਰਨ ਸਮਝਦੇ ਹੋ ਤੁਹਾਡੇ ਹਾਰ ਦਾ, ਕਿ ਕਿਸਾਨਾਂ ਦਾ ਵਿਰੋਧ ਜਾਂ ਫਿਰ ਫਰੀਦਕੋਟ ਵਾਲੇ ਲੋਕਾਂ ਨੇ ਤੁਹਾਨੂੰ ਨਾ ਪਸੰਦ ਕਰਨਾ, ਕਿਉਂਕਿ ਤੁਸੀਂ ਪੰਜਵੇਂ ਨੰਬਰ ਦੇ ਉੱਤੇ ਆਏ ਹੈਗੇ ਹੋ? ਮੇਨ ਤੁਸੀਂ ਰੀਜ਼ਨ ਕੀ ਮੰਨਦੇ ਹੋ?
ਕੋਈ ਵੀ ਰੀਜ਼ਨ ਹੋ ਸਕਦਾ। ਜਿੰਨਿਆਂ ਨੇ ਮੈਨੂੰ ਪਾਈ ਆ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
ਹੂੰ।
ਰੀਜ਼ਨ ਮੈਂ ਤੁਹਾਨੂੰ ਦੱਸਿਆ, ਚਿੰਤਨ ਕਰਾਂਗੇ ਕਿ ਕਿਹੜੀਆਂ ਕਮੀਆਂ, ਕਿਉਂ ਨਹੀਂ ਆਪਣੀ ਪਾਰਟੀ ਨੂੰ ਜਾਂ ਆਪਣੇ ਪਾਰਟੀ ਦੇ ਕੈਂਡੀਡੇਟ ਨੂੰ ਉਸ ਤਰ੍ਹਾਂ ਕੀਤਾ ਗਿਆ ਡੀਲ ਜਿਸ ਤਰ੍ਹਾਂ ਕਰਨਾ ਚਾਹੀਦਾ ਸੀ। ਇਨ ਫਿਊਚਰ ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ।
ਆਦਮ ਆਦਮਪੁਰ ਦੇ ਜਿਹੜੇ ਵਿਧਾਇਕ ਹੈ, ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿ ਰਹੇ ਹੈ ਸਰਕਾਰ ਬਣਾਉਣ ਲਈ ਕੇਂਦਰ ਸਰਕਾਰ ਇੱਧਰ ਉੱਧਰ ਘੁੰਮਦੀ ਪਈ ਹੈ।
ਨਹੀਂ, ਕੋਈ ਕਿਸੇ ਘੁੰਮਣ ਦੀ ਲੋੜ ਨਹੀਂ। ਐਨ ਡੀ ਏ ਕੋਲ ਕਾਫੀ ਸੀਟਾਂ ਨੇ। ਸਾਰੇ ਐਨ ਡੀ ਏ 'ਚ ਜਿੰਨੇ ਵੀ ਹੈਗੀਆਂ ਪਾਰਟੀਆਂ, ਉਹ ਇਕੱਠੀਆਂ ਨੇ, ਇਕਜੁੱਟ ਨੇ ਸਾਰੇ। ਆ ਕੇ ਦਿੱਲੀ ਮੀਟਿੰਗ ਹੋ ਗਈ ਆ, ਅੱਠ ਤਰੀਕ ਨੂੰ ਓਥ ਸੈਰੇਮਨੀ ਹੋ ਰਹੀ ਹੈ।
ਮਤਲਬ ਉੱਥੇ ਹੰਸਰਾਜ ਹੰਸ ਜਿੱਤਿਆ, ਪਾਰਟੀ ਹਾਰੀ ਹੈ, ਅਸੀਂ ਇਹ ਕਹਿ ਸਕਦੇ ਹਾਂ ਲੋਕਾਂ ਦੇ ਦਿਲਾਂ 'ਚ।
ਆਪੋਜ਼ਿਟ ਪਾਰਟੀ।
ਕੋਈ ਗੱਲ ਨਹੀਂ, ਜਿਹੜਾ ਵੀ ਜਿੱਤਿਆ, ਜਿਹੜਾ ਵੀ ਹਰਿਆ, ਉਹਦਾ ਚਿੰਤਨ ਕਰਾਂਗੇ। ਪਾਰਟੀ ਜਿੱਤ ਜਿੱਤਣੀ ਚਾਹੀਦੀ ਹੈ, ਹੰਸਰਾਜ ਹੰਸ ਦਾ ਕੋਈ ਨਹੀਂ।
ਕਿਉਂਕਿ ਪਿੱਛੇ ਦਿੱਲੀ 'ਚ ਤੁਸੀਂ ਪੰਜ ਸਾਲ ਗੁਜ਼ਾਰੇ ਬਹੁਤ ਅੱਛੇ, ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈਆਂ, ਪੰਜਾਬ 'ਚ ਕੋਈ ਸੀਟ ਨਹੀਂ ਆਈ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ। ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ, ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ, ਔਰ ਉਹਦੇ ਉਹਦੇ ਨਾਲ ਇਹ ਫਾਇਦਾ ਹੋਇਆ, ਲੋਕ ਜਾਗੇ, ਜਿਹੜੇ ਸਮਾਜ ਸੁੱਤੇ ਹੋਏ ਸੀ, ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ, ਉਹ ਜਾਗੇ ਆ ਤੇ ਪਰਸੈਂਟੇਜ ਵਧੀ ਆ। ਅੱਗੋਂ ਜਿਹੜਾ ਫਿਊਚਰ ਆ ਉਹ ਬ੍ਰਾਈਟ ਹੈ।
ਹੰਸ ਜੀ, ਸਤਾਈ 'ਚ ਇਕੱਠੇ ਹੋ ਸਕਦੇ ਅਕਾਲੀ ਬੀਜੇਪੀ ਦੁਬਾਰਾ ਹੁਣ ਜਿਸ ਤਰ੍ਹਾਂ?
ਦੇਖੋ, I hope so. ਚੰਗ ਸੋਚਣਾ ਚਾਹੀਦਾ, ਚੰਗਾ ਸੋਚਣਾ ਚਾਹੀਦਾ।
ਤੁਸੀਂ ਅਕਾਲੀ ਦਲ ਵੱਲੋਂ ਵੀ ਲੜ ਚੁੱਕੇ ਹੋ ਜਲੰਧਰ ਤੋਂ, ਤੇ ਹੁਣ ਤੁਸੀਂ ਬੀਜੇਪੀ ਵੱਲੋਂ ਵੀ ਲੜਿਆ, ਦੋਨਾਂ ਪਾਰਟੀਆਂ ਦੇ ਨਾਲ ਤੁਹਾਡਾ ਕਾਫੀ ਪਿਆਰ ਹੈ।
ਹਾਂਜੀ ਹਾਂਜੀ ਹਾਂਜੀ, ਪਿਆਰ ਹੈ ਜੀ, ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ। ਮੈਂ ਜਿਹਦੇ ਵੱਲੋਂ ਲੜਾਂ ਤਾਂ ਉਹਦੇ ਨਾਲ ਵੀ ਪਿਆਰ ਹੈ, ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਦਾ। ਤੁਸੀਂ ਦੇਖਿਆ, ਮੈਂ ਤਾਂ ਪਿਆਰ ਤੋਂ ਸਿਵਾ ਕੁਝ ਕਰ ਹੀ ਨਹੀਂ ਸਕਦਾ। ਹਰ election 'ਚ ਇਸ ਤਰ੍ਹਾਂ ਹੁੰਦਾ ਹੈ, ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ, ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ, ਕਿਸੇ ਪਾਰਟੀ ਦੇ ਖਿਲਾਫ, ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ।
ਸਰ, ਇੱਕ ਲਾਸਟ ਫਰੀਦਕੋਟ ਦਾ ਤੁਹਾਡਾ।
ਹਾਂਜੀ ਹਾਂਜੀ, ਤੁਸੀਂ ਫਿਰੋਜ਼ ਫਰੀਦ ਤੁਸੀਂ ਫਰੀਦਕੋਟ election ਲੜੇ ਆ, ਕੀ ਹੁਣ ਤੁਸੀਂ ਦੁਬਾਰਾ ਫਰੀਦਕੋਟ ਨਾਲ ਟੱਚ ਰਹੋਗੇ, ਉੱਥੇ ਆਉਂਦੇ ਜਾਂਦੇ ਰਹੋਗੇ ਜਾਂ ਦੁਬਾਰਾ ਤੁਹਾਡਾ ਸੰਪਰਕ?
ਤੇ ਫਰੀਦਕੋਟ ਵਾਸੀਆਂ ਨੂੰ ਕੀ ਮੈਸੇਜ ਹੈ?
ਬਾਬਾ ਫਰੀਦ ਦੀ ਨਗਰੀ ਆ, ਮੁਕੱਦਸ ਨਗਰੀ ਆ। ਉੱਥੇ ਤੇ ਜਦੋਂ ਮੈਂ ਗਾਉਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ। ਨੰਗੇ ਪੈਰੀ ਮੈਂ ਫਿਰਿਆ, ਨੰਗੇ ਪੈਰੀ ਜਾਇਆ ਕਰਾਂਗਾ।
ਨਹੀਂ, ਜਿਹੜੇ ਸਵਾ ਲੱਖ ਵੋਟਰਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਕੀ ਤੁਸੀਂ ਉਹਨਾਂ ਨਾਲ ਖੜੇ ਹੋਵੋਗੇ ਜਾ ਕੇ?
ਹਰ ਦੁੱਖ ਸੁੱਖ 'ਚ ਖੜਾ ਹੋਵਾਂਗਾ ਜਦੋਂ ਯਾਦ ਕਰਾਂਗੇ। ਲੇਕਿਨ ਜਿਹੜਾ ਜਿੱਤ ਜਾਏ, ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ। ਜੇ ਮੈਂ ਆਊਟ ਆਫ ਦੀ ਵੇ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ 'ਚ ਆ, ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਤੇ ਅਗਲਾ ਮੰਡਲ ਅਧਿਅਕਸ਼ ਤੱਕ ਕਹਿ ਦਿੰਦਾ, ਇਹ ਬਿਨਾਂ ਪੁੱਛਿਆ ਕਿੱਦਾਂ ਆ ਗਿਆ ਮੇਰੇ ਇਲਾਕੇ 'ਚ। ਇਸ ਕਰਕੇ ਮੈਂ ਬਿਨਾਂ ਬੁਲਾਇਆਂ ਤੇ ਨਹੀਂ ਜਾਵਾਂਗਾ। ਹਾਂ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ 'ਚ ਹਾਜ਼ਰ ਰਵਾਂਗਾ। ਜਦੋਂ ਮੈਨੂੰ ਫੋਨ ਕਰਨਗੇ, ਦੋ ਚਾਰ ਦਿਨ ਦਾ ਥਕੇਵਾਂ ਹੈਗਾ, ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮਾਫ ਕਰ ਦੇਣ। ਫਿਰ ਉਸ ਤੋਂ ਬਾਅਦ ਨਾਰਮਲ ਲਾਈਫ ਜੀਵਾਂਗਾ। ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ, ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ, ਹੁਣ ਵੀ।
ਠੀਕ ਹੈ ਸਰ।
ਕੋਈ ਸੁਨੇਹਾ, ਕੋਈ ਪੰਜਾਬ ਲਈ ਸੁਨੇਹਾ?
ਪੰਜਾਬ ਲਈ ਇਹੀ ਸੁਨੇਹਾ, ਸ਼ਾਂਤ ਰਵੋ, election ਓਵਰ ਹੋ ਗਿਆ। ਹੁਣ ਬਾਹਲਾ ਜ਼ਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ। ਬਾਅਦ ਵਿੱਚ ਪਿਆਰ ਨਾਲ ਰਹੋ, ਆਪਣਾ ਇਤਫਾਕ ਭਾਈਚਾਰਾ ਬਣਾ ਕੇ ਰੱਖੋ। ਪੰਜਾਬ ਦੋ ਹਜ਼ਾਰ ਸਤਾਈ ਲਈ ਬਹੁਤ ਅੱਛਾ ਬੀਜੇਪੀ ਲਈ ਸਮਾਂ ਆਏਗਾ। ਪਰਸੈਂਟੇਜ ਜਿਹੜੀ ਵਧੀਆ, ਇਹਦੇ ਤੋਂ ਆਈਡੀਆ ਲੱਗਦਾ।